ਟੀਮ ਚੈੱਕਅਪ ਵੱਲੋਂ ਅੱਜ ਵੀ ਚੈੱਕਅਪ ਕੀਤੇ ਜਾ ਰਹੇ ਆ, ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਦੇਖੋ, ਆਲਰੇਡੀ ਜਿਹੜੀਆਂ ਸਾਡੀਆਂ ਚੈਕਿੰਗ ਆ, ਸ਼ਹਿਰ ਨੂੰ ਸੇਫ ਐਂਡ ਸਿਕਿਉਰ ਰੱਖਣ ਵਾਸਤੇ ਪੂਰੇ ਸ਼ਹਿਰ ਦੇ ਵਿੱਚ ਮਾਨਯੋਗ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਤੇ ਸਾਰਾ ਸ਼ਹਿਰ ਜਿਹੜਾ ਅਲਰਟ ਹੈਗਾ ਵਾ। ਡੇ ਨਾਈਟ ਸਾਡੇ ਨਾਕੇ ਚੱਲਣ ਡੇ ਆ। ਆਲਰੇਡੀ ਸਾਡੀ ਟ੍ਰੈਫਿਕ ਪੁਲਿਸ ਵੱਲੋਂ ਵੀ ਪ੍ਰੋਪਰ ਜਿਹੜੀ ਆ ਉਹ ਚੈਕਿੰਗ ਕੀਤੀ ਜਾ ਰਹੀ ਆ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਹੋ ਸਕੇ। ਬਹੁਤ ਸਾਰੇ ਕ੍ਰਾਈਮ ਇਸ ਤਰ੍ਹਾਂ ਦੇ ਹੁੰਦੇ ਆ ਰਾਤ ਦੇ ਸਮੇਂ, ਜਿਵੇਂ ਸਨੈਚਿੰਗ ਹੋ ਗਈ ਜਾਂ ਕੋਈ ਦਿਨ ਦੇ ਵਿੱਚ ਵੀ ਕੋਈ ਪ੍ਰੋਬਲਮ ਹੁੰਦੀ ਆ, ਉਹ ਟੂ ਵੀਲਰ 'ਤੇ ਜ਼ਿਆਦਾ ਹੁੰਦੀ ਆ। ਔਰ ਸਾਡਾ ਵੱਧ ਤੋਂ ਵੱਧ ਜਿਹੜਾ ਫੋਕਸ ਆ ਟੂ ਵੀਲਰ 'ਤੇ ਹੈਗਾ। ਖਾਸ ਕਰਕੇ ਜਿਹੜੇ ਮੁੰਡੇ ਜਿਨ੍ਹਾਂ ਕੋਲ ਪ੍ਰੋਪਰ ਜਿਹੜੇ ਕੀ ਕਹਿੰਦੇ ਆਪਣੇ ਡਾਕੂਮੈਂਟ ਨਹੀਂ ਹੈਗੇ, ਅਸੀਂ ਡਾਕੂਮੈਂਟ ਵੀ ਚੈੱਕ ਕਰ ਰਹੇ ਹਾਂ। ਨਾਲ ਨਾਲ ਉਹ ਵੀ ਵੇਖ ਰਹੇ ਹਾਂ ਵੀ ਇਹ ਇਹਨਾਂ ਦੇ ਕੋਲੇ ਪ੍ਰੋਪਰ ਜਿਹੜੀ ਇਹਨਾਂ ਦੇ ਨੰਬਰ ਪਲੇਟ ਜਾਂ ਇਹ ਐਵੇਂ ਕੋਈ ਕ੍ਰਿਮੀਨਲ ਰਿਕਾਰਡ, ਜਿਵੇਂ ਪਾਈਸ ਦੇ ਵਿੱਚ ਅਸੀਂ ਪਾ ਕੇ ਉਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਵੇਖਦੇ ਹਾਂ। ਪਾਈਸ ਇੱਕ ਇਹੋ ਜਿਹੀ ਐਪ ਹੈਗੀ ਜਿਹਦੇ ਵਿੱਚ ਸਾਰਾ ਸਾਡਾ ਕ੍ਰਿਮੀਨਲ ਪੰਜਾਬ ਪੁਲਿਸ ਦਾ ਪੂਰਾ ਰਿਕਾਰਡ ਹੈਗਾ। ਇਹਦੇ ਨਾਲ ਨਾਲ ਜਿੰਨੀਆਂ ਵੀ ਜਿਹੜੀਆਂ ਗੱਡੀਆਂ ਐਵੇਂ ਜਿਹਦੇ ਵਿੱਚ ਕਾਫੀ ਸਾਰੇ ਲੜਕੇ ਬੈਠੇ ਹੋਏ ਆ, ਕਾਲੀਆਂ ਜਾਲੀਆਂ ਲਾਈਆਂ ਹੋਈਆਂ ਜਾਂ ਰੈਸ਼ ਡਰਾਈਵਿੰਗ ਕਰਦੇ ਆ, ਉਹਨਾਂ ਦੇ ਖਿਲਾਫ ਵੀ ਜਿਹੜੇ ਅਸੀਂ ਚਲਾਨ ਕਰ ਰਹੇ ਹਾਂ। ਔਰ ਲੜਕੀਆਂ ਨੂੰ ਖਾਸ ਕਰਕੇ ਹਦਾਇਤ ਹੈਗੀ ਹੈ ਕਿ ਫੇਸ ਕਵਰ ਕਰਨ ਵਾਸਤੇ ਇੱਕ ਛੋਟਾ ਜਿਹਾ ਹੈਲਮਟ ਟਾਈਪ ਆਉਂਦਾ, ਮੇਰੀ ਬੇਨਤੀ ਹੈਗੀ ਹੈ ਕਿ ਉਹ ਕਰ ਲੈਣ। ਜਿਹੜੇ ਇਹ ਕਹਿੰਦੇ ਵੀ ਹਾਂ ਕੁੜੀਆਂ ਦਾ ਹੈਲਮਟ ਨਹੀਂ, ਚਲਾਨ ਨਹੀਂ ਕਰ ਸਕਦੇ, ਚਲਾਨ ਹੋ ਸਕਦਾ, ਕਿਉਂਕਿ ਜਿਹੜਾ ਫੇਸ ਤੁਸੀਂ ਕਵਰ ਕਰਦੇ ਆ, ਬਹੁਤ ਸਾਰਾ ਕਈ ਲੜਕੀਆਂ ਜਿਹੜੀਆਂ ਕ੍ਰਿਮੀਨਲ ਦੇ ਵਿੱਚ ਉਹ ਵੀ ਕਈ ਕ੍ਰਾਈਮ ਕਰਦੀਆਂ। ਇਸ ਕਰਕੇ ਕਿਸੇ ਨੂੰ ਵੀ ਕ੍ਰਿਮੀਨਲ ਨੂੰ ਕੋਈ ਫਾਇਦਾ ਨਾ ਮਿਲ ਸਕੇ, ਇਸ ਕਰਕੇ ਲੜਕੇ ਹੋ ਗਏ, ਲੜਕੀਆਂ ਹੋ ਗਈਆਂ, ਟ੍ਰਿਪਲ ਰਾਈਡਿੰਗ ਹੋ ਗਈ, ਲੜਕੀਆਂ ਦੀ ਵੀ ਟ੍ਰਿਪਲ ਰਾਈਡਿੰਗ ਜਿਹੜੀ ਆ ਉਹ ਚਲਾਨ ਤੇ ਹੈਗਾ ਹੀ ਆ ਨਾ ਜੀ। ਚਾਹੇ ਤੇ ਲੜਕੇ, ਜੇ ਤਿੰਨ ਲੜਕੇ ਬੈਠੇ ਤੇ ਲੜਕੀਆਂ ਵੀ ਜਿਹੜੀਆਂ ਵਾ, ਕੋਈ ਵੀ ਬਾਈਕ ਦੇ ਉੱਤੇ ਟ੍ਰਿਪਲ ਰਾਈਡਿੰਗ ਕਰੂਗਾ, ਉਹਦਾ ਚਲਾਨ ਹੋਊਗਾ। ਇਸ ਕਰਕੇ ਸਾਡਾ ਬਾਰ-ਬਾਰ ਕਹਿਣ ਦੇ ਬਾਵਜੂਦ ਆਲਰੇਡੀ ਅਸੀਂ ਬੜੀ ਵਾਰੀ ਲੋਕਾਂ ਨੂੰ ਅਗਾਹ ਵੀ ਕੀਤਾ ਹੋਇਆ, ਜੇ ਕਿਸੇ ਨੂੰ ਸਨਸਕਰੀਨ ਤੋਂ ਸਨ ਤੋਂ ਬਰਨ ਹੈਗਾ, ਪ੍ਰੋਪਰ ਉਹਦੇ ਕੋਲ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਹੋਣੀ ਚਾਹੀਦੀ ਆ, ਤਾਂ ਜੋ ਜਿਹਦੇ ਵਿੱਚ ਡਾਕਟਰ ਨੇ ਲਿਖਿਆ ਹੋਵੇ ਵੀ ਇਹਨਾਂ ਨੂੰ ਧੁੱਪ ਤੋਂ ਅਲਰਜੀ ਹੈਗੀ ਹੈ। ਬਾਕੀ ਇਹ ਸ਼ਹਿਰ ਵਾਸੀਆਂ ਵਾਸਤੇ ਆ, ਕੋਈ ਅਸੀਂ ਐਵੇਂ ਦਾ ਕੰਮ ਨਹੀਂ ਵੀ ਚਲਾਨ ਕੱਟਣਾ, ਕੋਈ ਅਸੀਂ ਨੰਬਰ ਬਣਾਉਣ ਡੇ ਆ, ਬਸ ਸ਼ਹਿਰ ਵਾਸੀਆਂ ਨੂੰ ਤਾਂ ਜੋ ਜਿਹੜਾ ਸ਼ਹਿਰ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕੇ।
ਮੈਡਮ, ਚਲਾਨ ਘੱਟ ਕੀਤੇ ਗਏ ਆ, ਸਮਝਾਇਆ ਜ਼ਿਆਦਾ ਗਿਆ ਲੜਕੀਆਂ ਨੂੰ, ਕੀ ਕਹਿਣਾ ਚਾਹੋਗੇ?
ਨਹੀਂ, ਵੇਖੋ, ਬਿਲਕੁਲ ਜ਼ਰੂਰੀ ਆ।
ਵਾਰਨਿੰਗ ਵੀ ਦਿੱਤੀ ਗਈ।
ਸਾਡੀ ਪਹਿਲੀ ਜਦੋਂ ਵੀ ਅਸੀਂ ਕੋਈ ਸ਼ੁਰੂ ਕਰਦੇ ਹਾਂ, ਆਲਰੇਡੀ ਅਸੀਂ ਕੰਮ ਤੇ ਕੰਟੀਨਿਊ ਹੀ ਕਰੀ ਜਾਂਦੇ ਹਾਂ, ਪਰ ਜਦੋਂ ਵੀ ਸ਼ੁਰੂ ਕਰਦੇ ਹਾਂ ਪਹਿਲਾਂ ਹਰ ਇੱਕ ਨੂੰ ਸਮਝਾਇਆ ਜਾਂਦਾ ਕਿ ਤੁਸੀਂ ਫੇਸ ਨਾ ਕਵਰ ਕਰੋ, ਕਿਉਂਕਿ ਫੇਸ ਐਵੇਂ ਦਾ ਕਵਰ ਕੀਤਾ ਤੁਹਾਡੇ ਸਾਹਮਣੇ ਹੀ ਆ, ਪੂਰਾ ਫੇਸ ਕਵਰ ਕਰਕੇ ਫਿਰ ਜਿੱਥੇ ਪੁਲਿਸ ਖਲੋਤੀ ਹੁੰਦੀ ਆ ਉਹਨੂੰ ਇੰਨੀ ਕੁ ਰੈਸ਼ ਡਰਾਈਵਿੰਗ ਕਰਦੇ ਆ ਜਿਹਦੇ ਨਾਲ ਕਿਸੇ ਨੂੰ ਹੋਰ ਨੂੰ ਵੀ ਨੁਕਸਾਨ ਹੋ ਸਕਦਾ। ਸਾਨੂੰ ਵੇਖੋ, ਸਾਡਾ ਮੋਟਿਵ ਨਹੀਂ ਹੈਗਾ ਨਾ ਸੀਪੀ ਸਾਹਿਬ ਦੀਆਂ ਹਦਾਇਤਾਂ ਕਿ ਤੁਸੀਂ ਚਲਾਨ ਕਰਨਾ। ਇਹਦੇ ਵਿੱਚ ਸਿਰਫ ਇੱਕੋ ਹੀ ਆ ਵੀ ਤੁਸੀਂ ਖੜ੍ਹ ਕੇ ਅਸੀਂ ਤੁਹਾਡੇ ਨਾਲ ਗੱਲ ਵੀ ਕਰ ਸਕਦੇ ਹਾਂ, ਤੁਹਾਨੂੰ ਕੋਈ ਪ੍ਰੋਬਲਮ ਹੈਗੀ ਅਸੀਂ ਸੁਣ ਵੀ ਸਕਦੇ ਹਾਂ। ਸਾਡਾ ਕੋਈ ਉਹ ਨਹੀਂ ਹੈਗਾ ਕਿ ਚਲਾਨ ਕੱਟਾਂਗੇ। ਜੇ ਦੌੜੋਗੇ ਜਾਂ ਉਹ ਚੀਜ਼ਾਂ ਕਰੋਗੇ, ਅਸੀਂ ਫੋਨ 'ਤੇ ਫੋਟੋ ਖਿੱਚ ਲਾਂਗੇ। ਆਲਰੇਡੀ ਸਾਡੇ ਕੋਲ ਆਨਲਾਈਨ ਈ ਚਲਾਨ ਮਸ਼ੀਨਾਂ ਹੈਗੀਆਂ, ਇਮੀਡੀਏਟਲੀ ਜਿਹੜਾ ਉਹ ਚਲਾਨ ਹੋ ਜਾਊਗਾ। ਇਸ ਕਰਕੇ ਪੁਲਿਸ ਨੂੰ ਵੇਖ ਕੇ ਦੌੜੋ ਨਾ। ਸਾਡਾ ਇਹੋ ਹੀ ਆ ਕਿ ਤੁਹਾਡੇ ਵਾਸਤੇ ਹੀ ਸਾਰੇ ਸ਼ਹਿਰ ਦੀ ਸੇਵਾ, ਗੁਰੂ ਮਹਾਰਾਜ ਦੀ ਨਗਰੀ ਦੀ ਸੇਵਾ ਕਰ ਰਹੇ ਹਾਂ, ਤਾਂ ਜੋ ਕਿਸੇ ਤਰ੍ਹਾਂ ਦੀ ਕਿਸੇ ਨੂੰ ਪ੍ਰੋਬਲਮ ਨਾ ਆ ਸਕੇ।
ਜਿਹੜੇ ਮੈਡਮ ਬੁਲਟ ਦੇ ਪਟਾਕੇ ਮਾਰਦੇ ਮੁੰਡੇ ਅੱਜ ਵੀ ਕਈ ਰੋਕੇ ਗਏ ਆ, ਕਿ ਉਹਨਾਂ ਉੱਪਰ ਕੀ ਕਾਰਵਾਈ ਕੀਤੀ ਗਈ?
ਨਹੀਂ ਵੇਖੋ, ਜਿਹੜੇ ਕਈਆਂ ਦੇ ਹੈਗੇ, ਕਈਆਂ ਦੇ ਬੁਲਟ ਪਟਾਕੇ ਤੇ ਜਿਹੜਾ ਹੈਗਾ ਵਾ 5000 ਦਾ ਚਲਾਨ ਹੈਗਾ।
ਹਾਂਜੀ।
ਬਾਕੀ ਜਿਹੜੇ ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੋਣਗੇ, ਉਹ ਇੰਪਾਊਂਡ ਹੋਣਗੇ। ਈਵਨ ਕਿ ਈ ਰਿਕਸ਼ਾ, ਆਟੋ ਜਿਹੜੇ ਵੀ ਹੈਗੇ ਆ, ਜਿਹੜੀਆਂ ਨਿੱਕਰਾਂ ਪਾ ਕੇ ਯੂਨੀਫਾਰਮਾਂ ਨਹੀਂ ਪਾਈਆਂ, ਉਹਨਾਂ ਤੇ ਵੀ ਚਲਾਨ ਕੀਤੇ ਜਾਣਗੇ। ਜਿਨ੍ਹਾਂ ਨੇ ਸਵਾਰੀਆਂ ਤੋਂ ਇਲਾਵਾ ਜਿਨ੍ਹਾਂ ਨੇ ਓਵਰਲੋਡਿੰਗ ਕੀਤੀ ਆ, ਉਹਨਾਂ ਦੇ ਵੀ ਚਲਾਨ ਹੋ ਰਹੇ ਆ। ਵੱਖਰੇ ਵੱਖਰੇ ਜਿਹੜੇ ਜਿਸ ਤਰ੍ਹਾਂ ਦਾ ਕੋਈ ਆਉਂਦਾ, ਉਵੇਂ ਦਾ ਚਲਾਨ ਅਸੀਂ ਜ਼ਰੂਰ ਕਰਾਂਗੇ।
ਮੈਡਮ, ਇੱਕ ਸਿੰਘਮ ਦਾ ਖਿਤਾਬ ਤੁਹਾਨੂੰ ਮਿਲਿਆ ਗਿਆ, ਕੀ ਕਹਿਣਾ ਚਾਹੋਗੇ?
ਵੇਖੋ, ਇਹਦੇ ਉਹ ਕਹਿੰਦੇ ਸ਼ੁਕਰਗੁਜ਼ਾਰ ਹਾਂ ਲੋਕਾਂ ਦੇ, ਪਰ ਸਾਡੀ ਵੇਖੋ ਅਸੀਂ ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ ਜਿਹੜੀ ਮਿਲੀ ਹੋਈ ਆ, ਉਹਨੂੰ 100% ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਨਾਲ ਅਸੀਂ ਕਰ ਰਹੇ ਹਾਂ। ਕੋਈ ਵੀ ਐਵੇਂ ਦੀ ਚੀਜ਼ ਨਹੀਂ ਹੈ ਕਿ ਜਿਹਦੇ ਨਾਲ ਕਿਸੇ ਦਾ ਦਿਲ ਦੁਖੇ ਜਾਂ ਕੋਈ ਐਵੇਂ ਦੀ ਮਾੜੀ ਜਿਹੜੀ ਅਸੀਂ ਇਮੇਜ ਕਰੀਏ। ਖਾਸ ਕਰਕੇ ਅੰਮ੍ਰਿਤਸਰ ਦੀ ਗੁਰੂ ਰਾਮਦਾਸ ਦੀ ਨਗਰੀ ਆ ਔਰ ਸਾਡੀ ਪੂਰੀ ਆ, ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਆਉਂਦੇ ਆ। ਸਾਡੀ ਇਹੋ ਹੀ ਕੋਸ਼ਿਸ਼ ਆ ਕਿ ਜਿਹੜਾ ਵੀ ਕੋਈ ਮੈਸੇਜ ਇੱਥੋਂ ਲੈ ਕੇ ਜਾਏ, ਵਧੀਆ ਲੈ ਕੇ ਜਾਏ।
ਮੈਡਮ, ਈ ਰਿਕਸ਼ਾ ਵਾਲਿਆਂ ਨਾਲ ਬੜਾ ਉਹਨਾਂ ਨੂੰ ਕੀ ਸਮਝਾਇਆ ਜਾਂਦਾ? ਈ ਰਿਕਸ਼ਾ ਬਹੁਤ ਜ਼ਿਆਦਾ ਹੋ ਗਈ ਹੈ।
ਨਹੀਂ ਵੇਖੋ, ਉਹ ਵੀ ਕਰਨੇ ਆ। ਐਕਚੁਅਲੀ ਆਲਰੇਡੀ ਕੱਲ੍ਹ ਵੀ ਮੀਟਿੰਗ ਹੋਈਆਂ ਸੀਗੀਆਂ, ਉਹਦੇ ਵਿੱਚ ਜਿਹੜੀਆਂ ਹੁਣ ਇਹਨਾਂ ਦੇ ਨਵੇਂ ਜਿਹੜੇ ਇਸ਼ੂ ਹੋ ਰਹੇ ਆ ਈ ਰਿਕਸ਼ਾ, ਆਟੋ, ਉਹਦੇ ਵਿੱਚ ਆਲਰੇਡੀ ਜਿਹੜੇ ਨੰਬਰ ਸਾਰੇ ਇਹਨਾਂ ਦੇ ਡਾਕੂਮੈਂਟ ਦਿੰਦੇ ਆ ਔਰ ਡੀਲਰ ਨਾਲ ਮੀਟਿੰਗ ਕਰਕੇ ਤਾਂ ਜੋ ਕਿਸੇ ਤਰ੍ਹਾਂ ਉਹਨੂੰ ਹੀ ਆਟੋ, ਈ ਰਿਕਸ਼ਾ ਦਿੱਤਾ ਜਾਵੇ ਜਿਹਦੇ ਕੋਲ ਡਰਾਈਵਿੰਗ ਲਾਇਸੈਂਸ ਹੋਵੇ।
ਧੰਨਵਾਦ ਮੈਡਮ ਜੀ।
ਓਕੇ।